ਦੁੱਖ ਦੀ ਗੱਲ ਕਰਦੇ ਹਾਂ, ਦੁੱਖ ਹੈ ਕੀ? ਮਹਾਰਾਜ ਇਹ ਵੀ ਆਖਦੇ ਨੇ, ਸ਼ਾਮ ਨੂੰ ਅਸੀਂ ਸੋਦਰ ਦੀ ਬਾਣੀ ਪੜ੍ਹਦੇ ਹਾਂ, ਰਹਿਰਾਸ ਸਾਹਿਬ ਦਾ ਪਹਿਲਾ ਸ਼ਬਦ ਆਉਂਦਾ ਹੈ, ਦੁੱਖ ਦਾਰੂ, ਦੁੱਖ ਦਵਾ ਏ। ਅਸੀਂ ਦੁੱਖ ਨੂੰ ਬੁਰਾ ਮੰਨਦੇ ਹਾਂ, ਲੇਕਿਨ ਮਹਾਰਾਜ ਕਹਿੰਦੇ ਦੁੱਖ ਦਾਰੂ। ਤੇ ਰੋਗ ਕੀ? ਮਹਾਰਾਜ ਕਹਿੰਦੇ ਨੇ ਸੁੱਖ ਰੋਗ ਭਇਆ। ਅਸੀਂ ਸੁੱਖ ਨੂੰ ਸਮਝਣੇ ਆ, ਸੁੱਖ ਲੈਣ ਆਉਂਦੇ ਆ, ਸੁਖੀ ਹੋ ਜਾਈਏ, ਸੁੱਖ ਮੰਗਣੇ ਆ, ਪਰ ਸਾਨੂੰ ਇਹ ਨਹੀਂ ਪਤਾ ਮਹਾਰਾਜ ਆਖਦੇ ਨੇ ਸੁੱਖ ਰੋਗ ਭਇਆ। ਅਸੀਂ ਕੁਝ ਹੋਰ ਸੋਚਿਆ ਸੀ, ਇਸ ਇਸ ਚੀਜ਼ ਤੇ ਉਲਟੀ ਜਾ ਰਹੀ ਹੈ। ਸਤਿਗੁਰੂ ਆਖਦੇ ਨੇ ਦੁੱਖ ਦਾਰੂ ਸੁੱਖ ਰੋਗ ਭਇਆ। ਦੁੱਖ ਨੂੰ ਦਾਰੂ ਬਣਾ ਲਓ, ਦੁੱਖ ਨੂੰ ਦੁੱਖ ਨਾ ਫੀਲ ਕਰੋ, ਸੁੱਖ ਨੂੰ ਰੋਗ ਸਮਝੋ। ਸੁੱਖ ਮੰਗਤ ਦੁੱਖ ਆਗੇ ਆਵੈ। ਤੁਸੀਂ ਸੁੱਖ ਮੰਗੋਗੇ, ਪਹਿਲਾਂ ਦੁੱਖ ਹੋਣਾ ਅੱਗੇ। ਇਹ ਗੁਰੂ ਨੇ ਗੁਰਬਾਣੀ 'ਚ ਲਿਖਿਆ ਹੈ, ਜਿਹੜਾ ਬੰਦਾ ਆਖਦਾ ਨਾ ਕਿ ਮੈਨੂੰ ਸੁਖੀ ਜੀਵਨ ਮਿਲੇ, ਮੈਂ ਸੁਖੀ ਹੋ ਜਾਵਾਂ, ਪਹਿਲਾਂ ਦੁੱਖ ਆਏਗਾ, ਕਿਉਂਕਿ ਗੁਰੂ ਨੇ ਗੁਰਬਾਣੀ 'ਚ ਲਿਖ ਦਿੱਤਾ ਹੈ, ਇਹਨੂੰ ਕੋਈ ਮੇਟ ਨਹੀਂ ਸਕਦਾ। ਇਸ ਕਰਕੇ ਸੁੱਖ ਜਿਹੜਾ ਏ ਰੋਗ ਸਮਝੋ, ਦੁੱਖ ਨੂੰ ਸੁੱਖ ਸਮਝ ਲਵੋ, ਰਾਗ ਨੂੰ ਰੋਗ ਬਣਾ ਲਓ। ਤੇ ਰੋਗ ਕੀ ਹੈ? ਸਾਡੇ ਅੰਦਰ ਦੇ ਵਿਕਾਰ।